ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੜਾ ਦਿਖਾਵਾਂਗੇ ਤੇ ਦੋ ਹੈਗੀਆਂ ਸੂਈਆਂ ਵੇ, ਇੱਕ ਹੈਗੇ ਗੱਭਣ ਤੇ ਇੱਕ ਜੇ ਆਪਾਂ ਤੁਹਾਨੂੰ ਚਵਾਈ ਕਰਕੇ ਦੁੱਧ ਦਿਖਾਵਾਂਗੇ ਵੀ ਕਿੰਨਾ ਦੁੱਧ ਹਾਜ਼ਰ ਆ। ਪਹਿਲਾਂ ਆਪਾਂ ਤੋਰ ਕੇ ਦਿਖਾਉਂਦੇ ਆ, ਫਿਰ ਆਪਾਂ ਚਵਾਈ ਸ਼ੁਰੂ ਕਰਦੇ ਆ। ਸੋ ਵੀਰੋ, ਮੂੰਹ ਮੱਥਾ ਲੇਵਾ ਵਗੈਰਾ ਦੇਖ ਸਕਦੇ ਚਵਾਈ ਕਰਨ ਤੋਂ ਪਹਿਲਾਂ ਦਾ। ਸੋ ਦੇਖੋ ਥਣ ਲੇਵਾ ਸੋਹਣਾ ਸਾਫ ਸੁਥਰਾ ਤੇ ਤੋਰਾ ਵਗੈਰਾ ਇਹ ਪੂਰਾ ਓਕੇ ਆ। ਹੁਣ ਆਪਾਂ ਇਹਦੀ ਚਵਾਈ ਸ਼ੁਰੂ ਕਰਾਂਗੇ। ਚੋਣ ਤੋਂ ਪਹਿਲਾਂ ਦਾ ਇਹਦੀ ਬਾਡੀ ਬਣਤਰ ਤੇ ਆਪਾਂ ਹਵਾਨਾ ਗੈਸ ਕਰ ਸਕਦੇ ਕਿੱਦਾਂ ਦੀ ਬਣਦੀ ਹੈ ਚਵਾਈ ਤੋਂ ਪਹਿਲਾਂ। ਸੋ ਲੇਵਾ ਦੇਖੋ ਸੋਹਣਾ। ਹੁਣ ਆਪਾਂ ਚਵਾਈ ਕਰਦੇ ਆ ਇਹਦੀ। ਦੁੱਧ ਦਾ ਆਪਾਂ ਤੁਹਾਨੂੰ ਅੰਦਾਜ਼ਾ ਦਵਾ ਦਾਂ ਕਿੰਨਾ ਦੁੱਧ ਆ, ਸਾਰਾ ਚੋ ਕੇ ਦਿਖਾਵਾਂਗੇ। ਸੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਨਾਮ ਐਡਰੈਸ ਦੱਸ ਦਿਓ ਆਪਣਾ, ਘਰ ਤੋਂ ਚਵਾਈ ਸ਼ੁਰੂ ਜੀ।
ਨਾਮ ਬਾਈ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਦਾ, ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਪੈ ਗਿਆ। ਪਿੰਡ ਆਪਣਾ ਆ ਗਿਆ ਭਾਈ ਰੂਪਾ, ਹਨਾ? ਤੇ ਮੋਬਾਈਲ ਨੰਬਰ ਬੋਲਿਓ ਵੀਰੇ ਆਪਣਾ।
90239 ਵੀਰੇ 76052।
90239 76452। ਜਿਹੜੀ ਅੱਜ ਆਪਾਂ ਇਹ ਕ੍ਰਾਸ ਵੈੜ ਚੋ ਕੇ ਦਿਖਾਉਂਦੇ ਪਿਆ, ਸਵੇਰ ਦਾ ਟਾਈਮ ਆ, ਹਨਾ?
ਹਾਂ।
ਕਿਹੜਾ ਸੂਆ ਸੂਈ ਵੀ ਇਹ?
ਇਹ ਮਾਲਕ ਦੂਜਾ ਨੇ, ਆਪਾਂ ਤੀਜਾ ਮੰਨ ਕੇ ਲਈਏ ਬਈ। ਅੱਜ ਸੱਤਵਾਂ ਦਿਨ ਆ ਸੂਈ ਨੂੰ।
ਠੀਕ, ਆਪਣੇ ਘਰੇ ਸੂਈ ਆ?
ਹਾਂ, ਇੱਥੇ ਹੀ ਲਈ ਆਪਣੇ ਗੁਆਂਢੀਆਂ ਚੋਂ।
ਠੀਕ ਹੈ। ਤੇ ਸੂਈ ਸਵਾਈ ਜੇਰ ਜੂਰ ਜਮਾ ਓਕੇ ਆ?
ਜੀ, ਸਾਰੇ ਕਾਸੇ ਦੀ ਗਾਰੰਟੀ ਹੈ ਬਈ ਆਪਾਂ ਜੇਰ ਜੂਰ ਦੀ ਤਾਂ, ਸੂਈ ਦੀ ਵੀ।
ਠੀਕ। ਹੈਲੋ ਬਾਈ ਰੁਪਏ ਵੀਡੀਓ ਬਣਾਈ ਨਾ 15 ਮਿੰਟ ਲੱਗਦੇ ਆ। ਤੇ ਸੱਤਵਾਂ ਦਿਨ ਹੋ ਗਿਆ ਅੱਜ ਸੂਈ ਨੂੰ, ਹਨਾ?
ਹਾਂ ਬਈ।
ਤੇ ਚੋਣ ਚਵਾ ਦੀ ਨਰਮ ਆ ਪੂਰੀ ਵਧੀਆ?
ਬਾਹਲੀ ਚੰਗੀ ਆ ਬਈ, ਆ ਦੇ ਲਾ ਬਾਕੀ ਦਾ।
ਠੀਕ ਹੈ। ਨਿਆਣਾ ਮੈਂ ਕਹਿੰਦਾ ਜ਼ਰੂਰਤ ਨਹੀਂ ਪਾਉਣ ਦੀ ਇਹਦੇ, ਹਨਾ?
ਪਾਵੇ ਨਾ ਪਾਵੇ, ਮੈਂ ਇੱਕ ਤਰ੍ਹਾਂ ਦੀ ਬਈ ਯਾਰ।
ਠੀਕ ਹੈ। ਮੋਟਾ ਮੋਟਾ ਚੋਣਾ, ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ, ਆਪਾਂ ਸਾਰੀ ਚੋਕੀ ਦਿਖਾ ਦੇਣੀ ਹੈਗੀ। ਤੇ ਅੰਦਾਜ਼ਾ ਜਿਹਾ ਕਿੰਨਾ ਦੁੱਧ ਹਾਜ਼ਰਾ ਥੱਲੇ ਦੇ ਹੁਣ?
15 ਕਿਲੋ ਤੋਂ ਬਾਹਰ ਬਾਹਰ ਹੋਊ ਬਈ ਕੰਡੇ ਵਾਲਾ।
ਦੋ ਟਾਈਮ ਚਵਾ ਕੇ ਦੇ ਦਾਂਗੇ।
ਹਾਂ ਹਾਂ, ਤਾਂ ਹੀ ਤਾਂ ਚਵਾ ਕੇ ਦਿੰਦੇ ਆ ਬਈ ਆਪਾਂ ਨੂੰ, ਕੋਈ ਚੱਕਰ ਨਹੀਂ।
ਇੱਕ ਟਾਈਮ ਤਾਂ ਆਪਾਂ ਵੀਡੀਓ ਤੇ ਚੋ ਕੇ ਦਿਖਾ ਦੀ ਹੁਣ।
ਕੋਈ ਚੱਕਰ ਨਹੀਂ, ਹੱਥ ਨਾਲ ਆਪਦੀ ਚੋ ਕੇ ਲੈ ਜਾ, ਆਪਾਂ ਨੂੰ ਕੋਈ ਚੱਕਰ ਨਹੀਂ ਤਾਂ ਗਾਂ ਦਾ ਯਾਰ।
ਸੋ ਆਪਾਂ ਟਾਈਮ ਵੀ ਸਾਰਾ ਦੱਸਾਂਗੇ ਕਦੋਂ ਚਵਾਈ ਕਰੀ ਜਾਂਦੇ ਇਹਦੀ। ਹੁਣ 7:30 ਹੋ ਗਏ ਹੁਣ, ਹਨਾ?
ਹਾਂ, ਉੱਤੇ ਹੀ ਹੋਊ 7.5 ਤੋਂ ਬਈ।
ਹਾਂ, 7:30 ਉੱਤੇ ਆ ਦੇਖੋ, 7:45 ਹੋਏ ਪਏ ਆ। ਸੋ ਟਾਈਮ ਦੇਖੋ, 7:47 ਹੋ ਗਏ। ਤਰੀਕ ਹੋ ਗਈ ਅੱਜ 4 ਤਰੀਕ ਆਪਾਂ ਵੀਡੀਓ ਬਣਾਈ ਨਾ, ਸਵੇਰ ਦਾ ਟਾਈਮ 7:45 ਹੋ ਗਏ। ਤੇ 15 ਕਿਲੋ ਵੀਰ ਦਾ ਦੁੱਧ ਦੇ ਥੱਲੇ ਹਾਜ਼ਰ ਆ। ਇੱਕ ਟਾਈਮ ਸਵੇਰ ਦਾ ਟਾਈਮ ਆਪਾਂ ਚੋ ਕੇ ਦਿਖਾ ਦੀ। ਜਿਹੜੇ ਵੀਰ ਨੇ ਪੈਸੇ ਲਾਉਣੇ, ਸ਼ਾਮ ਨੂੰ ਤੁਹਾਡਾ ਫਰਜ਼ ਬਣਦਾ ਚੋਇਓ, ਤਸੱਲੀ ਕਰਿਓ ਇੱਥੇ। ਤੇ ਕੋਈ ਭੂਰ ਸਰਲਾ ਨਹੀਂ, ਕੋਈ ਗੰਢ ਮਰੋੜੀ ਨਹੀਂ। ਸਾਹਮਣੇ ਦੇਖੋ ਧਾਰਾਂ ਪੈਂਦੀਆਂ ਜਮਾ, ਮੋਟੀਆਂ ਧਾਰਾਂ ਜਮਾ। ਤੇ ਦੁੱਧ ਤਾਂ ਫਿਰ ਬਾਲਟੀ ਦੇ ਉੱਪਰ ਵਧਾ ਦਿੰਦੀ ਹੋ ਜਮਾ।
ਹਾਂ, ਬਾਹਰ ਕੱਢੂ ਬਈ।
ਸੋ ਮੂੰਹ ਲਸਣਾਂ ਦੀ ਧਾਰਾਂ ਦੇਖੋ ਜਮਾ, ਪੂਰਾ ਮੋਟੀਆਂ ਧਾਰਾਂ ਗੀਆਂ, ਕੋਈ ਭੂਰ ਸਰਲਾ ਨਹੀਂ। ਤੇ ਨਿਆਣਾ ਵੈਸੇ ਪਵਾ ਲੈਂਦੀ ਆ, ਹਨਾ?
ਹਾਂ ਹਾਂ, ਪਾ ਕੇ ਦਿਖਾ ਦਾਂ ਆਪਾਂ, ਕੋਈ ਚੱਕਰ ਹੀ ਨਹੀਂ ਕੋਈ।
ਸੋ ਜਿਹੜੇ ਵੀਰ ਕਹਿੰਦੇ ਕਿ ਦੁੱਧ ਮਿਣ ਕੇ ਲੈਣੀ ਹੈ ਵੈੜ, ਤੁਹਾਨੂੰ ਦੁੱਧ ਮਿਣ ਕੇ ਆਉਣੀ, ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਨਹੀਂ ਨਹੀਂ, ਦੇਣਾ ਹੀ ਆ 50 ਦੀ ਬਸ ਬਈ, ਮੁੱਲ ਜਿੰਨਾ ਮਰਜ਼ੀ ਕਰਾ ਲਿਆ ਲੈ।
60 ਕਰ ਲਏ, 65 ਕਰ ਲਈ, ਹਨਾ?
ਹਾਂ, ਉਹ ਕੋਈ ਫਾਇਦਾ ਨਹੀਂ।
ਠੀਕ ਹੈ, ਹੁਣ 50 ਵਾਲਾ ਕਹੇ 45 ਹੁੰਦੀ ਨਹੀਂ।
ਨਾ ਨਾ, ਬਸ ਛੋੜ ਹੀ ਹੋਣੀ ਇਹਦੇ ਚੋਂ ਵੀ ਬਈ, ਮੱਝਾਂ ਵਰਗਾ ਦੁੱਧ ਆ ਚਿੱਟਾ ਜਮਾਂ ਨਾਲੇ।
ਠੀਕ ਹੈ, 150 ਆਪਾਂ ਸੋਲ ਕਰ ਦਾਂਗੇ ਵਿੱਚੋਂ, ਹਨਾ?
ਹਾਂ,
ਠੀਕ ਹੈ। ਸੋ ਦੇਖੋ ਥਣ ਤੁਹਾਨੂੰ ਪੂਰਾ ਸੋਹਣਾ ਮੋਟਾ ਗੁੱਲੇ ਵਾਲਾ ਥਣ ਆ ਜਮਾਂ। ਸੋ ਬਾਹਰ ਦੇਖੋ ਜਮਾਂ ਕੰਗਣੀ ਕਰਦੇ, ਬਾਕੀ ਦੁੱਧ ਵੀ ਜਮਾਂ ਚਿੱਟਾ ਮੱਝਾਂ ਨਾਲ ਦਾ, ਹਨਾ?
ਜਮਾਂ ਬਾਈ ਮੈਂ ਹੀ ਇੱਕ ਤਰ੍ਹਾਂ ਦੀ।
ਠੀਕ ਹੈ, 50,000 ਦੇ ਵਿੱਚ ਅੱਜ ਕਹਿੰਦੇ ਆਪਾਂ 15 ਕਿਲੋ ਵਾਲੀ ਮੈਂਹ ਦਿੰਨੇ ਆਪਾਂ ਜਮਾਂ।
ਹਾਂ, ਲੈ ਹੋਰ ਪਿਆ ਉਹ ਵੀ ਕੱਢਾਂਗੇ ਬਈ ਐਂ।
ਇੱਧਰ ਰੱਖ ਦੀ ਬਾਲਟੀ ਸਾਹਮਣੇ। ਸੋ ਦੇਖੋ ਇੱਕ ਬਾਲਟੀ ਡੱਕ ਕੇ ਦਿਖਾਤੀ, ਤੇ ਸਵੇਰੇ ਹੁਣ 8 ਵਜੇ ਬੈੜ ਖਾਲੀ ਹੋ ਗਈ ਜਮਾਂ।
ਹਾਂ, ਜਮਾਂ ਸਾਫ਼ ਕਰਾਂਗੇ ਬਈ। ਲੈ ਦੂਜੀ ਬਾਲਟੀ ਵੀ ਖਾਲੀ ਹੈ ਬਈ, ਕਿਲੋ 1.5 ਕਿਲੋ ਇਹਦੇ ਚ ਕੱਢ ਦੂਗੀ, ਦੋ ਹੀ ਹੋਏ ਦੋ ਹੀ ਹੋ ਗਏ।
ਠੀਕ ਆ, ਠੀਕ ਆ। ਸੋ ਜਿਹੜੇ ਵੀ ਨੇ ਲੈਣੇ ਆ ਚੋ ਕੇ ਲੈ ਕੇ ਜਾਓ, ਬਾਕੀ ਗੱਲ ਪੜਦਾ ਫਾਸ ਸਾਰਾ ਹੋ ਹੀ ਗਿਆ, ਕੋਈ ਇਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ ਰਹੀ। ਬੱਚਾ ਲਾ ਗਿਆ ਪਸਮਾ ਗਿਆ, ਆਪਾਂ ਤੋਰ ਕੇ ਵੀ ਦਿਖਾ ਦੀ, ਵਿੱਚ ਕ੍ਰਾਸ ਵੈੜ ਆ, ਸੂਆ ਤੁਸੀਂ ਤੀਜਾ ਮੰਨ ਕੇ ਲੈਣੀ ਆ। ਪਰ ਰੇਟ 50,000 ਵੇਚਣ ਵਾਲਾ ਰੇਟ ਆ, ਇਹ ਘਰੇ ਰੱਖਣ ਵਾਲਾ ਰੇਟ ਨਹੀਂ ਹੈਗਾ। 50 ਦੇ ਵਿੱਚੋਂ ਛੋੜ ਸੱਪਾ ਵੀ ਹੋਊਗਾ।
ਚਵਾਈ ਬੜੀ ਚੰਗੀ ਹੈ ਬਈ, ਠੋਕੀ ਜਮਾਂ ਐ ਮੋਟੀ ਮੋਟੀ ਚਵਾਈ ਹੈ ਲੈ।
ਠੀਕ ਹੈ, ਜਮਾ ਗਰਲੈਂਡੋ ਗਾਂ ਵਾਲਾ ਝੋਣਾ ਜਮਾ, ਹਨਾ?
ਬੋਲਾ ਬਈ ਯਾਰ।
ਉਹ ਜਿਹੜਾ ਕਹਿੰਦਾ ਕ੍ਰਾਸ ਗਾਂ ਦਾ ਗਰਲੈਂਡੋ ਦਾ ਆਹ ਚੱਕਰ ਪੈਂਦਾ ਇਹਨਾਂ ਦਾ। ਸੋ ਕੋਈ ਭੂਰ ਸਾਰਾ ਨਹੀਂ, ਕੋਈ ਥਣ ਟੁੱਟਦਾ ਮੁੱਕਦਾ ਨਹੀਂ, ਇੱਕੋ ਜਿਹੇ ਥਣ ਆ ਜਮਾ।
ਨਾ ਨਾ, ਲੈ ਬਈ। ਹਾਂ ਹਾਂ, ਚਵਾਈ ਬਾਹਲੀ ਚੰਗੀ ਹੈ।
ਥੱਲੇ ਦਾ 100 ਦੀ 100 ਆ ਜਮਾ, 102 ਨੰਬਰ ਆ ਥੱਲੇ ਦਾ ਜਮਾ ਇਹਨੂੰ। ਸੋ ਦੋ ਵੈੜਾਂ ਹੋਰ ਆਪਾਂ ਉਹ ਵੀ ਦਿਖਾਵਾਂਗੇ, ਇੱਕ ਹੋਰ ਆਪਾਂ ਦਿਖਾਵਾਂਗੇ ਤਾਜੀ ਸੂਈ ਵੀ, ਤੇ ਇੱਕ ਦਿਖਾਵਾਂਗੇ ਚੀਨੀ ਵੈੜ ਗੱਭਣ ਸੂਣ ਵਾਲੀ। ਤਿੰਨ ਨਗ ਵਿਕਾਊ ਆਪਣੇ ਕੋਲ ਅੱਜ, ਹਨਾ ਜੀ?
ਹਾਂ ਹਾਂ ਬਈ,
ਉਹਨਾਂ ਦੇ ਵੀ ਰੇਟ ਵਿੱਚ ਹੀ ਹੋਣਗੇ।
ਸਾਰਿਆਂ ਦੇ ਵਿੱਚ ਹੀ ਬਈ। ਲੈ।
ਸੋ ਦੇਖੋ ਜਮਾ।
ਅੱਧੀ ਬਾਲਟੀ ਆ ਗਈ, ਫੁੱਲ ਉਹ ਆ ਬਈ, ਦਿਖਾ ਦੇ ਕੋਲੋਂ।
ਠੀਕ ਹੈ, ਸੋ ਆਹ ਦੇਖੋ ਡੂਢ ਬਾਲਟੀ ਕੱਢਤੀ।
ਲੈ ਲੇਵਾ ਲੂਆ ਵੀ ਝਾੜ ਜਾਂਦੇ, ਐ ਨੀ ਗੱਲ। ਲੈ।
ਠੀਕ ਆ, ਦੁੱਧ ਨਾ ਡੋਲੀ।
ਨਹੀਂ ਨਹੀਂ
ਸੋ ਦੇਖੋ ਆ ਜਾਣ ਦੂਜਾ ਦਿਖਾਈਏ ਅੱਗੇ। ਦੂਜੇ ਨੰਬਰ ਜਿਹੜੀ ਵੈੜ ਆਪਾਂ ਤਾਜੀ ਸੂਈ ਦੇਖੀ ਨੇ, ਕਦੋਂ ਕੁ ਸੂਈ ਆ?
ਵੀਰੇ, ਜਰਸੀ ਕਰੋਸ ਕੱਲ ਦੀ ਮਗਰ ਵੱਛੀ ਐ ਇਹਦੇ।
ਮਗਰ ਵੱਛੀ ਜਰਸੀ ਕ੍ਰਾਸ, ਤੇ ਥਣ ਬੜਾ ਸੋਹਣਾ ਇਹਦਾ, ਹਨਾ?
ਜੇਰ ਜੂਰ ਦੀ ਫਰਕ ਹੈ ਇਹਦੇ ਪਸ਼ੂ ਵਿਕਦਾ। ਹਾਂ, ਮੱਝਾਂ ਵਰਗਾ ਥਣ ਇਹਦਾ ਵੀ ਵੱਡਾ ਕਰਦਾ ਇਹਨੇ, ਛੋਟੀ ਛੋਟੀ ਜਾਨ ਵੀ ਲੈ।
ਠੀਕ ਹੈ, ਤੇ ਧਾਰਾ ਧੂਰਾ ਇੱਕ ਨੰਬਰ ਆ।
ਚਵਾਈ ਇਹਦੀ ਲੈ ਬਈ।
ਸੋ ਦੇਖੋ ਚੋਣ ਚਵਾ ਦੀ ਮੋਟੀ ਆ, ਨਿਆਣਾ ਨਾਲ ਪਾਏ ਤੋਂ ਬਿਨਾਂ ਪੌਦੇ ਬਹਿ ਗਏ, ਹਨਾ?
ਬੱਚਾ ਵੀ ਲਾਉਂਦੇ ਆਪਾਂ ਨੂੰ ਯਾਰ, ਕੋਈ ਚੱਕਰ ਹੀ ਨਹੀਂ ਬਈ। ਲੈ
ਮਗਰ ਥਣਾ ਜਮਾ ਦੀ ਦੋ ਧਾਰਾ ਇਹ।
ਪੰਪ ਨਹੀਂ ਲਿਆਓ ਬਈ।
ਠੀਕ ਹੈ, ਸੋ ਦੇਖੋ ਜਮਾ ਸਾਫ ਸੁਥਰੀ ਮੋਟਾ ਮੋਟਾ ਚੋਣ ਜਮਾ, ਹਨਾ? ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਹਾਜ਼ਰ ਆ ਹੁਣ?
ਚਵਾਈ ਚਵਾਈ ਇਹ ਕੱਲ ਦੀ ਕੋਲ 12 ਕਿਲੋ ਬੋਲਾ ਹੋਊਗਾ ਜੀ, ਭਾਵੇਂ ਕਹਿਣ ਨੂੰ 17 18 ਦੇ, 12 ਕਿਲੋ ਹੋਊਗਾ।
ਬੋਲਾ ਵਾਲਾ ਦਾਮ ਕਰ।
ਲੇਵਾ ਲੂਵਾ ਦਿਖਾ ਦੇ, ਬਹੁਤ ਚੰਗਾ ਇਧਰੋਂ ਵੀ ਲੈ।
ਠੀਕ ਹੈ, ਮਗਰ ਆ ਗਈ ਇਹਦੇ ਵੱਛੀ, ਹਨਾ?
ਹਾਂ, ਨਾਲਾ ਨਾਲਾ ਬਾਹਲੀ ਠੰਡੀ ਹੈ ਲੈ ਬਈ, ਐਂ ਨਹੀਂ।
ਸੋ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਮੋਟੀਆਂ ਥਣ ਗੁੱਲੇ ਵਾਲਾ। ਇਹਦਾ ਫਿਰ ਆਪਾਂ ਭਾਅ ਬਾਜ਼ਾਰ ਜਾ ਕੀ ਰੱਖਿਆ?
ਇਹ 57 ਹੀ ਦੇਣਾ ਜਮਾ ਬਈ, ਕਰ ਵਿੱਚੋਂ ਬਈ।
ਮਾਨ ਤਾਨ ਕਿੰਨਾ ਦੁੱਧ ਦੇ ਦੂਗੀ ਇਹ?
ਦੁੱਧ ਦੇ ਦੂ 18 ਕਿਲੋ ਬਈ।
18 ਕਿਲੋ ਦੁੱਧ ਮੰਨ ਕੇ ਲੈ ਲੈ, ਰੇਟ 57,000 ਹਨਾ।
ਵੇਖ ਲਓ। ਹਾਂ,
ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਥਣ ਗੁੱਲੇ ਵਾਲਾ, ਹਾਥੀ ਚਵਾਈ ਵਾਲਾ, ਧਾਰਾਂ ਮਾਰ ਕੇ ਦਿਖਾਤੀਆਂ। ਜਰਸੀ ਕ੍ਰਾਸ ਪੈਂਦੀ ਆ ਤੇ ਦੁੱਧ ਜਿਹੜਾ ਪਾਉ ਫੈਟ ਵਾਲੇ ਪਾਉਣਾ ਇਹਨੇ,
ਠੰਡੀ ਠੰਡੀ ਬੜੀ ਐਂ ਚੋਲਾ ਭਾਵੇਂ। ਹਾਂ ਹਾਂ ਬਈ, ਲੈ ਹੀ ਬਹਿ ਜਾ ਭਾਵੇਂ, ਠੰਡੀ ਠੰਡੀ ਤਾਂ ਇੰਨੀ ਹੈ। ਲੈ ਖਾਣ ਦੇ।
ਕਿਉਂਕਿ ਇਹ ਜਰਸੀ ਹੈਗੀ, ਦੂਜੇ ਨੰਬਰ ਤੇ ਕ੍ਰਾਸ ਪਾਣਾ ਆ ਗਿਆ ਹਨਾ।
ਹਾਂ, ਥਣ ਮੱਝਾਂ ਦਾ ਹੋਰ ਨਾਲ ਲੇਵਾ ਥਣ ਬਈ।
ਸੋ ਦੇਖੋ ਮੋਟਾ ਥਣ ਆ, ਮੁੱਠੀ ਵਾਲਾ ਜਮਾ, ਕਿਆ ਬਾਤ ਆ। ਰੇਟ ਜੈਨੂਅਨ 57,000 ਰੁਪਈਆ। ਨਰਮ ਇਹਦੇ ਵਿੱਚੋਂ ਮਾੜੀ ਮੋਟੀ ਹੋ ਜੂਗੀ ਤੇ ਸੂਈ ਸਵਾਈ ਆ, ਜੇਰ ਜੂਰ ਜਮਾ ਓਕੇ ਆ ਹਨਾ। ਮਗਰ ਆ ਗਈ ਇਹਦੇ ਬੱਚੀ, ਠੀਕ ਹੈ।
ਨਾ ਨਾ ਬਈ, ਬੱਚੀ ਬਈ ਜਰਸੀ।
ਅੱਗੇ ਆਪਾਂ ਤੀਜੇ ਨੰਬਰ ਤੇ ਗੱਭਣ ਵੈੜ ਦੇਖੀਏ ਨਾ, ਜਿਹੜੀ ਚੀਨੀ ਹੈਗੀ।
ਇਹ ਦੂਜਾ ਦਾ ਸੁਣੀ ਵੀਰੇ, ਪਲੂਣ ਨੇ 16 ਕਿਲੋ ਦੁੱਧ ਦਿੱਤਾ ਨੇ, ਠੀਕ ਆ।
ਪਲੂਣ ਨੇ 16 ਕਿਲੋ,
ਹਾਂ, ਹਜੇ ਹਫਤਾ ਲੈ ਜੂਗੀ, ਬਣੂ ਬਣੂ ਬਹੁਤ ਲੈ।
ਇੱਕ ਹਫਤਾ ਸੂਣ ਚ ਬਾਕੀ ਪਿਆ, ਠੀਕ ਹੈ।
ਹਾਂ, ਲੇਵਾ ਲੂਆ ਦੇਖ ਕਿੰਨਾ ਸਾਫ ਆ ਬਈ।
ਕਹਿ ਦੇਣਾ ਕੱਢ ਜੂ ਹਫਤਾ ਹਨਾ।
ਹਫਤਾ ਲੈ ਜੂ ਬਈ, ਇੱਧਰ ਮੂਹਰੋਂ ਲੇਵਾ ਦੇਖ ਕਿੰਨਾ ਸਾਫ ਆ।
ਇਹਦਾ ਰੇਟ ਜਿਹਾ ਕੀ ਰੱਖਿਆ?
ਇਹ 55,000 ਰੁਪਏ ਲੈ ਲਾਂਗੇ ਇਹਦਾ ਬਸ ਅੱਜ ਬਈ।
ਠੀਕ ਹੈ। ਤੇ ਕਹਿੰਦਾ ਭਾ ਫਿਰ ਤੂੰ ਜੇ 50 50 ਦੀ ਐਵਰੇਜ ਤਿੰਨੇ ਦੇ ਦੇਗਾ?
ਨਹੀਂ ਨਹੀਂ, ਇੰਨਾ ਫਰਕ ਨਹੀਂ।
1.5 ਲੱਖ ਦਾ ਤਿੰਨੇ ਲੈਂਦਾ ਹੋਇਆ, ਡੇਢ ਤੋਂ ਥੋੜਾ ਜਿਹਾ ਤਾਂ ਜਾਣਾ ਪਊ,
ਨਹੀਂ ਨਹੀਂ, ਇੰਨਾ ਫਰਕ ਨਹੀਂ ਬਈ। ਹਾਂ, ਮੂੰਹ ਮਾ ਦੇਖ ਇਹਦਾ ਲੈ।
ਠੀਕ ਹੈ।
ਦੁੱਧ 17 18 ਕਿਲੋ ਦੇ ਦੂਗੀ ਖੁੱਲਾ।
ਸੋ ਦੁੱਧ 17 18 ਕਿਲੋ ਦੁੱਧ ਦੇ ਦੂਗੀ। ਤੇ ਜਿਹੜੇ ਵੀਰ ਕਹਿੰਦੇ ਕਿ ਕ੍ਰਾਸ ਵਹਿੜਾਂ ਲੈਣੀ ਹੈ ਜਮਾ, ਤਿੰਨੇ ਨਜ਼ਾਰੇਦਾਰ ਆ ਜਮਾ,
ਮੱਝਾਂ ਹੀ ਆ ਤਿੰਨੇ ਯਾਰ ਇੱਕ ਤਰ੍ਹਾਂ ਦਾ ਬਸ।
ਠੀਕ ਹੈ, ਸਾਫ ਸੁਥਰੀਆਂ।
ਹਾਂ, ਸਾਫ
1,60,000 ਦੇ ਬਣ ਜਾਣਗੇ ਤਿੰਨੇ।
ਪੂਰੇ ਕੰਮ ਦਾ ਬਈ।
ਸੋ 57 57 ਲਾਈਏ, 1,65,000 ਰੁਪਏ ਬਣਦਾ ਹੈਗਾ।
ਹਾਂ ਹਾਂ, ਕਰਦੇ ਆ ਕੋਈ ਗੱਲ।
ਜੇ ਤਿੰਨੇ ਇਕੱਠੀਆਂ ਲਓ ਤਾਂ 1.60 ਦੇ ਮਿਲ ਜਾਣਗੀਆਂ।
ਹਾਂ,
ਸੋ ਤਿੰਨੇ ਮੰਨ ਕੇ ਚੱਲੋ ਵੀ ਐਵਰੇਜ ਤੁਸੀਂ ਮੰਨ ਲਿਓ 15 15 ਕਿਲੋ ਦੀ ਐਵਰੇਜ, 45 ਕਿਲੋ ਦੁੱਧ ਪਾਉਣ ਲਾ ਦੇਣੇ ਇਹਨਾਂ ਨੇ।
ਲੇਵਾ ਲੂਆ ਦੇਖ ਲਾ ਬਈ ਬਸ ਬਈ। ਹਾਂ, ਦੇਣਾ ਹੀ ਮੱਝਾਂ ਵਰਗਾ।
ਤੇ ਨੰਬਰ ਬੋਲ ਜੀ, ਨੰਬਰ ਬੋਲ ਜੀ ਆਪਣਾ।
90 ਤੋਂ 39 ਵੀਰੇ, 76,000 ਬਣਦਾ।
ਥੱਲੋਂ ਤਾਂ ਸਾਰੇ ਸੋਹਣਾ ਹੀ ਆ ਜਮਾ,
ਗਾਰੰਟੀ ਆ ਬਈ, ਥਣਾਂ ਦਾ ਆਪਣੇ ਹੱਥ ਨਾਲ ਲੱਗ ਜਾਂਦਾ।
ਜਾਇਜ਼ ਗੱਲ ਆ। ਤੇ ਨਾੜਾ ਨੂੜਾ ਇਹਦੇ ਵੀ ਬਹੁਤ ਚੰਗੇ, ਖਬਰਦਾਰ ਹਨਾ।
ਬਹੁਤ ਚੰਗਾ ਬਈ। ਹਾਂ।
ਸੋ ਪਿੰਡ ਭਾਈ ਰੂਪਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਪੈ ਗਿਆ। ਕੋਈ ਵੀ ਨਾਲ ਤੁਹਾਡੇ ਪਸੰਦ ਆ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸੋ ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।